ਰੁਖ ਕਰਾਂਗੇ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। dallewal ਨੂੰ ਮਿਲਣ ਜਾਵੇਗੀ supreme court ਦੀ ਹਾਈ ਪਾਵਰ ਕਮੇਟੀ। ਖਨੌਰੀ ਬਾਰਡਰ ਤੇ ਪਹੁੰਚ ਕੇ dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਦੁਪਹਿਰ 3 ਵਜੇ ਖਨੌਰੀ ਬਾਰਡਰ ਤੇ ਇਹ ਮੁਲਾਕਾਤ ਹੋਵੇਗੀ। dallewal ਦਾ ਹਾਲ ਜਾਣਨਗੇ, ਕਿਸਾਨੀ ਮੁੱਦਿਆਂ ਤੇ ਵੀ ਗੱਲਬਾਤ ਹੋਵੇਗੀ। ਪਿਛਲੀ ਮੀਟਿੰਗ ਦੇ ਵਿੱਚ ਕਿਸਾਨ ਆਗੂਆਂ ਦੇ ਨਾ ਪਹੁੰਚਣ ਕਰਕੇ ਬੈਠਕ ਕੈਂਸਲ ਕਰ ਦਿੱਤੀ ਗਈ, ਜਿਹੜੀ ਕਿ ਬੈਠਕ ਪਿਛਲੇ ਦਿਨੀ ਪੰਚਕੂਲਾ ਦੇ ਵਿੱਚ ਰੱਖੀ ਗਈ ਸੀ। ਸ਼ੰਭੂ ਤੇ ਖਨੌਰੀ ਮੋਰਚੇ ਦੇ ਆਗੂ ਗੱਲਬਾਤ ਤੋਂ ਕਿਉਂਕਿ ਇਨਕਾਰ ਕਰ ਚੁੱਕੇ ਨੇ ਤੇ ਇਸ ਦੇ ਵਿਚਾਲੇ ਅੱਜ ਦੀ ਇਹ ਮੀਟਿੰਗ ਬਹੁਤ ਅਹਿਮ ਕਹੀ ਜਾ ਸਕਦੀ ਹੈ। ਹਾਲਾਂਕਿ ਵੱਖ-ਵੱਖ ਬੈਠਕਾਂ ਪਹਿਲਾਂ ਵੀ ਹੋਈਆਂ, ਵੱਖ-ਵੱਖ ਮੀਟਿੰਗਾਂ ਦੇ ਵਿੱਚ ਕਿਸਾਨ ਆਗੂ ਸ਼ਾਮਲ ਨਹੀਂ ਹੋਏ। ਹਾਲਾਂਕਿ ਇੱਕ ਮੀਟਿੰਗ ਦੇ ਜ਼ਰੂਰ ਕੋਈ ਨੁਮਾਇੰਦੇ ਪਹੁੰਚੇ, ਆਪਣੀਆਂ ਮੰਗਾਂ ਜੋ ਕਿ ਕਮੇਟੀ ਦੇ ਅੱਗੇ ਰੱਖ ਦਿੱਤੀਆਂ ਗਈਆਂ। ਉਸ ਤੋਂ ਬਾਅਦ ਕਿਸੇ ਵੀ ਮੀਟਿੰਗ ਦਾ ਕਿਸਾਨ ਆਗੂ ਹਿੱਸਾ ਨਹੀਂ ਬਣੇ। ਤਾਂ ਹੁਣ supreme court ਦੀ ਹਾਈ ਪਾਵਰ ਕਮੇਟੀ ਦੇ ਮੈਂਬਰ ਖੁਦ ਖਨੌਰੀ ਬਾਰਡਰ ਤੇ ਪਹੁੰਚਣਗੇ। ਖਨੌਰੀ ਬਾਰਡਰ ਤੇ ਜਾ ਕੇ ਜੋ ਕਿ dallewal ਦੇ ਨਾਲ ਮੁਲਾਕਾਤ ਕਰਨਗੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ supreme court ਦੇ ਵਿੱਚ ਅਹਿਮ ਸੁਣਵਾਈ ਵੀ jagjit singh dallewal ਦੇ ਮੁੱਦੇ ਤੇ ਹੋਣ ਜਾ ਰਹੀ ਹੈ। ਇਸ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਇੱਕ ਪਾਸੇ supreme court ਦੇ ਵਿੱਚ ਸੁਣਵਾਈ ਹੋਣੀ ਹੈ, ਦੂਜੇ ਪਾਸੇ supreme court ਦੇ ਵੱਲੋਂ ਬਣਾਈ ਹਾਈ ਪਾਵਰ ਕਮੇਟੀ ਦੇ ਮੈਂਬਰ ਜੋ ਕਿ ਖਨੌਰੀ ਬਾਰਡਰ ਤੇ ਪਹੁੰਚ ਰਹੇ ਨੇ। ਇਸ ਦੇ ਵਿਚਾਲੇ ਗੱਲ ਕੀ ਕਰੀਏ ਤਾਂ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਲਗਾਤਾਰ jagjit singh dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਐਮਰਜੈਂਸੀ ਸਿਹਤ ਸਹੂਲਤਾਂ ਲੈਣ, ਮੈਡੀਕਲ ਟ੍ਰੀਟਮੈਂਟ ਲੈਣ, ਕਿਉਂਕਿ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਕਿਉਂਕਿ 42 ਦਿਨਾਂ ਤੋਂ ਲਗਾਤਾਰ jagjit singh dallewal ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਇਸ ਦੇ ਵਿਚਾਲੇ ਇਸ ਮੀਟਿੰਗ ਦੇ ਬਹੁਤ ਸਾਰੇ ਮਾਇਨੇ ਕੱਢੇ ਜਾ ਸਕਦੇ ਨੇ ਤੇ ਆਖਿਰਕਾਰ ਇਹ ਵੀ ਵੱਡਾ ਸਵਾਲ ਹੈ ਕਿ ਇਸ ਮੀਟਿੰਗ ਤੋਂ ਬਾਅਦ ਚ ਕੀ ਗੱਲਬਾਤ ਅੱਗੇ ਵਧੇਗੀ, ਗੱਲਬਾਤ ਅੱਗੇ ਤੁਰੇਗੀ, ਕਿਉਂਕਿ ਕੇਂਦਰ ਸਰਕਾਰ ਤੇ ਜੋ ਕਿਸਾਨਾਂ ਦੇ ਵਿਚਾਲੇ ਗੱਲਬਾਤ ਦਾ ਡੈਡਲੌਕ ਬਣਿਆ ਹੋਇਆ, ਕਿ ਉਹ ਡੈਡਲੌਕ ਤੋੜਨ ਦੇ ਵਿੱਚ ਇਹ ਕਮੇਟੀ ਕਾਮਯਾਬ ਹੁੰਦੀ ਹੈ ਜਾਂ ਜੋ ਕਿਸਾਨ ਆਗੂਆਂ ਦੇ ਵੱਲੋਂ ਮੰਗਾਂ ਰੱਖੀਆਂ ਜਾ ਰਹੀਆਂ ਨੇ, ਕੀ ਇਸ ਕਮੇਟੀ ਦੇ ਜ਼ਰੀਏ ਉਹ ਮੰਗਾਂ, ਉਹ ਡਿਮਾਂਡਸ ਕੇਂਦਰ ਸਰਕਾਰ ਤੱਕ ਪਹੁੰਚਣਗੀਆਂ? ਤਮਾਮ ਇਹ ਸਵਾਲ ਨੇ। ਕੋਸ਼ਿਸ਼ ਕਰਾਂਗੇ ਕਿ ਪੂਰੀ ਜਾਣਕਾਰੀ ਲਗਾਤਾਰ ਅਸੀਂ ਇਸ ਖਬਰ ਤੇ ਆਪਣੇ ਦਰਸ਼ਕਾਂ ਨੂੰ ਪਹੁੰਚਾਉਂਦੇ ਰਹੀਏ। ਇਸ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਹੋਏ ਨੇ। ਉਮੇਸ਼, ਆਪਣੇ ਆਪ ਦੇ ਵਿੱਚ ਅੱਜ ਦੀ ਮੀਟਿੰਗ ਬਹੁਤ ਅਹਿਮ ਕਹੀ ਜਾ ਸਕਦੀ ਹੈ ਕਿ ਖੁਦ ਜਿਹੜੀ ਹਾਈ ਪਾਵਰ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਖਨੌਰੀ ਬਾਰਡਰ ਤੇ ਜਾ ਕੇ dallewal ਦੇ ਨਾਲ ਮੁਲਾਕਾਤ ਕੀਤੀ ਜਾਵੇ। ਇਸ ਮੁਲਾਕਾਤ ਨੂੰ ਕਿਸ ਲਿਹਾਜ਼ ਦੇ ਨਾਲ ਵੇਖਿਆ ਜਾਵੇ? ਕੀ ਜੋ ਮੰਗਾਂ ਨੇ ਕਿਸਾਨਾਂ ਦੀਆਂ ਉਸ ਨੂੰ ਲੈ ਕੇ ਗੱਲਬਾਤ ਅੱਗੇ ਵਧ ਸਕਦੀ ਹੈ, ਜਾਂ ਜਿਸ ਤਰੀਕੇ ਦੀਆਂ dallewal ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਮੈਡੀਕਲ ਟ੍ਰੀਟਮੈਂਟ ਉਹ ਲੈਣ, ਉਸ ਤਰੀਕੇ ਦੀ ਵੀ ਅਪੀਲ ਹੋ ਸਕਦੀ ਹੈ?
ਦੇਖੋ ਪਰਮਿੰਦਰ, ਦੋ ਗੱਲਾਂ ਨੇ। ਜਦੋਂ ਤੋਂ ਇਹ ਕਮੇਟੀ ਬਣੀ ਹੈ, ਇਹ ਕਮੇਟੀ ਨੂੰ ਬਣੇ ਵੀ ਸਮਾਂ ਹੋ ਚੁੱਕਿਆ ਹੈ ਔਰ ਕਿਸਾਨਾਂ ਨਾਲ ਜਿਹੜੀ ਗੱਲਬਾਤ ਹੈ ਉਹ ਕੁਝ ਖਾਸ ਅੱਗੇ ਵੱਧ ਨਹੀਂ ਪਾਈ, ਕਿਉਂਕਿ ਜਿਹੜੀ ਇਹ ਕਮੇਟੀ ਹੈ ਇਹਦਾ ਦਾਇਰਾ ਇੱਕ ਵਿਸਤ੍ਰਿਤ ਦਾਇਰਾ ਹੈ। ਕਿਸਾਨ ਮਜ਼ਦੂਰ ਦੀ ਸਮੱਸਿਆ, ਕਿਸਾਨੀ ਦੀ ਸਮੱਸਿਆ ਤਾਂ ਹੈ ਹੀ ਹੈ, ਕਿਸਾਨ ਲੀਡਰਾਂ ਨੂੰ ਇੱਕ ਮੰਚ ਤੇ ਲਿਆਉਣਾ, ਉਹਨਾਂ ਦੀ ਡਿਮਾਂਡਸ ਔਰ ਉਹਨਾਂ ਨੂੰ ਕਨਵੇ ਕਰਨਾ ਔਰ ਉਹ ਕੀ ਚਾਹੁੰਦੇ ਨੇ, ਇੱਕ ਇਹ ਪੁਲ ਹੈ, ਇੱਕ ਬ੍ਰਿਜ ਹੈ। ਲੇਕਿਨ ਅੱਜ ਦੀ ਜਿਹੜੀ ਮੀਟਿੰਗ ਜੇ dallewal ਦੀ ਗੱਲ ਕੀਤੀ ਜਾਵੇ ਤਾਂ ਅਹਿਮ ਜ਼ਰੂਰ ਹੈ, ਲੇਕਿਨ ਜਿੱਥੇ ਤੱਕ ਡੈਡਲੌਕ ਹੈ ਵੀ ਟੁੱਟ ਜਾਏਗਾ ਮੈਨੂੰ ਲੱਗਦਾ ਨਹੀਂ, ਕਿਉਂਕਿ ਦੇਖੋ ਇੱਕ ਜਿਹੜਾ ਉਹ ਹੰਗਰ ਸਟ੍ਰਾਈਕ ਜਿਹੜੀ ਚੱਲ ਰਹੀ ਹੈ ਔਰ ਸਰਕਾਰ ਪ੍ਰਯਾਸ ਹੈ, ਉਧਰੋਂ supreme court ਵਿੱਚ ਵੀ ਸੁਣਵਾਈ ਅੱਜ ਹੋਣੀ ਹੈ ਔਰ ਉੱਥੇ ਵੀ ਜਵਾਬ ਦੇਣਾ ਪੰਜਾਬ ਸਰਕਾਰ ਨੂੰ, ਸੈਂਟਰ ਨੂੰ ਵੀ ਉੱਥੇ ਇੱਕ ਜਵਾਬਦੇਹੀ ਕਿਤੇ ਨਾ ਕਿਤੇ ਹੈ। ਲੇਕਿਨ ਅੱਜ ਦੀ ਮੀਟਿੰਗ 'ਚ ਇਹ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜਿਹੜੀ ਕਮੇਟੀ ਹੈ ਇਹ ਜਾਏਗੀ, ਆਪਣੀ ਗੱਲਬਾਤ ਰੱਖੇਗੀ, ਉਹਨਾਂ ਦੀ ਗੱਲਬਾਤ ਕੀ ਹੈ ਉਹ ਸੁਣੇਗੀ ਔਰ ਉਸ ਤੋਂ ਬਾਅਦ ਕਿਉਂਕਿ ਕਮੇਟੀ supreme court ਨੇ ਬਣਾਈ ਹੋਈ ਹੈ, ਆਪਣੀ ਕੋਈ ਵੀ ਰਿਪੋਰਟ ਹੈ ਜਿਹੜੀ ਹੈ ਇਹ ਇੰਟਰਿਮ ਰਿਪੋਰਟ ਇੱਕ ਦਿੰਦੀ ਹੀ ਰਹਿੰਦੀ ਹੈ ਕਮੇਟੀ, ਉਹ supreme court ਨੂੰ ਦੇਗੀ। ਹਾਂ, ਇੰਨਾ ਜ਼ਰੂਰ ਹੈ ਕਿ ਕਮੇਟੀ ਜਾ ਕੇ ਮਿਲੇਗੀ, ਆਪਣੀ ਗੱਲਬਾਤ ਰੱਖੇਗੀ, ਉਹਨਾਂ ਦੀ ਸੁਣੇਗੀ। ਉਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ ਜਾਂ ਮਨਾਉਣ 'ਚ ਕਾਮਯਾਬ ਹੁੰਦੀ ਨਹੀਂ ਹੁੰਦੀ, ਕੋਈ ਡੈਡਲੌਕ ਟੁੱਟਦਾ ਨਹੀਂ ਟੁੱਟਦਾ, ਉਹ ਬਾਅਦ ਦੀ ਗੱਲ ਹੈ। ਲੇਕਿਨ ਇੰਨਾ ਜ਼ਰੂਰ ਹੈ ਕਿ ਇੱਕ ਗੱਲ ਤੁਰੀ ਹੈ ਜਿਹੜੀ ਅੱਗੇ, ਉਹ ਇੱਕ ਸੰਕੇਤ ਜ਼ਰੂਰ ਵਧੀਆ ਹੈ, ਲੇਕਿਨ ਕਿੱਥੇ ਤੱਕ ਜਾਏਗੀ ਉਹ 3 ਵਜੇ ਤੋਂ ਬਾਅਦ ਹੀ ਪਤਾ ਚੱਲੇਗਾ।
ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ supreme court ਦੀ ਹਾਈ ਪਾਵਰ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਜਾ ਕੇ ਅੱਜ 3 ਵਜੇ jagjit singh dallewal ਦੇ ਨਾਲ ਮੁਲਾਕਾਤ ਕੀਤੀ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ।